ਬਾਬਿਓ, ਆਪਾਂ ਪਹੁੰਚ ਚੁੱਕੇ ਆ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਤੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਜੱਟਾਂ ਦੇ modifiedtractor, ਸਾਰਾ ਸਮਾਨ, ਬਾਕੀ ਗੁਰੂ ਸਾਹਿਬ ਦੇ ਦਰਸ਼ਨ ਕਰਾਉਣੇ ਆ, ਸਾਰਾ ਕੁਝ ਦਿਖਾਉਣੇ ਆ। ਬਣੇ ਰਹੋ ਵੀਡੀਓ ਨਾਲ, ਐਨ ਪੂਰੀ ਘੈਂਟ ਵੀਡੀਓ ਸਾਰੀ ਬਣਨ ਵਾਲੀ ਆ। ਜਿਹੜੇ ਫੇਮਸ ਟਰੈਕਟਰ ਨੇ ਆਪਣੇ ਪੰਜਾਬ ਦੇ ਕਾਫੀ, ਤੇ ਸਭ ਉਰੇ ਪਹੁੰਚੇ ਹੋਏ ਨੇ। ਤੇ ਜਿਹੜਾ ਜਿਹੜਾ ਭਰਾ ਆਪਾਂ ਨੂੰ ਮਿਲਿਆ, ਉਹਨੂੰ ਉਹਦਾ ਟਰੈਕਟਰ ਦਿਖਾਵਾਂਗੇ। ਸਾਰੇ ਪੰਜਾਬ ਦੇ ਟਰੈਕਟਰ ਵਾਲੇ ਪਹੁੰਚੇ ਹੋਏ ਨੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਦੁਆਬਾ ਏਰੀਆ, ਅੰਮ੍ਰਿਤਸਰ ਏਰੀਆ ਜ਼ਿਆਦੇ ਆ ਤੇ ਧੱਕ ਪਾਈ ਪਈ ਆ ਜੱਟਾਂ ਨੇ ਪੂਰੀ।
ਹਾਂਜੀ ਬਾਬਿਓ, ਇਹ ਹੈਗਾ ਜੀ Farmtrac6055 ਤੇ ਬਹੁਤ ਵੱਡੇ ਮੌਨਸਟਰ ਟਾਇਰ ਪਾਏ ਹੋਏ ਨੇ ਇਹਨਾਂ ਦੇ। ਇਹ ਹੈਗੇ ਨੇ ਧਰਤੀ ਤੱਕ। ਇਹਨਾਂ ਦਾ ਪੇਜ ਵੀ ਹੈ ਇੰਸਟਾਗ੍ਰਾਮ ਤੇ, ਤੁਸੀਂ ਉੱਥੇ ਜਾ ਕੇ ਇਹਨਾਂ ਦੀ ਰੀਲਾਂ ਵੀ ਦੇਖ ਸਕਦੇ ਹੋ। ਬਾਹਰੋਂ ਸਾਰੇ ਇੰਪੋਰਟ ਕਰਾਏ ਨੇ ਇਹਨਾਂ ਨੇ ਕੈਨੇਡਾ ਤੋਂ ਟਾਇਰ ਜਿਹੜੇ ਫਰੰਟ ਨੇ, ਤੇ 3.25 ਲੱਖ ਦੇ ਚਾਰੇ ਟਾਇਰ ਬਾਈਆਂ ਨੇ ਦੱਸੇ ਨੇ ਪਾਏ ਨੇ ਟਰੈਕਟਰ ਦੇ। ਤੇ ਇਹ ਇੱਕ ਇਕਲੌਤਾ ਟਰੈਕਟਰ ਆ ਜਿਹਦੇ ਫਰੰਟ ਟਾਇਰ ਐਡੇ ਨੇ। ਇਹ ਸਾਈਜ਼ ਕਿਸੇ ਟਰੈਕਟਰ 'ਚ ਨਹੀਂ ਹੈਗਾ। ਬੈਕ ਜਿਹੜੇ ਟਾਇਰ ਨੇ ਉਹ ਕਿਸੇ ਇੱਕ ਦੋ ਟਰੈਕਟਰਾਂ 'ਚ ਹੈਗੇ ਨੇ, ਪਰ ਫਰੰਟ ਵਾਲੇ ਨਹੀਂ ਹੈਗੇ। ਤੇ ਦਿਲ ਖੋਲ੍ਹ ਕੇ ਬੰਦੇ ਨੇ ਪੈਸਾ ਲਾਇਆ। ਕੰਪਨੀ ਦੇ ਟਾਇਰ ਨੇ, ਕੋਈ ਦੇਸੀ ਟਾਇਰ ਨਹੀਂ ਹੈਗੇ। ਤੇ ਸਿਸਟਮ ਵੀ ਬੜਾ ਤਕੜਾ ਲਾਇਆ, ਪੂਰੀ ਰੀਝ ਨਾਲ ਟਰੈਕਟਰ ਤਿਆਰ ਕਰਿਆ। ਉਰੇ ਮੇਲੇ ਤੇ ਸਾਰੇ ਇਹੀ ਟਰੈਕਟਰ ਨੂੰ ਦੇਖ ਰਹੇ ਸੀ। ਆ ਦੇਖ ਲਓ, ਤੁਹਾਡੇ ਸਾਹਮਣੇ ਫੋਟੋਆਂ ਖਿਚਾ ਰਿਹਾ, ਕੋਈ ਵੀਡੀਓ ਬਣਾ ਰਿਹਾ। ਬਹੁਤ ਵਧੀਆ ਟਰੈਕਟਰ ਲੱਗਦਾ ਦੇਖਣ ਨੂੰ ਵੀ। ਤੇ ਜਿਹੜਾ ਵੀ ਕੋਈ ਲੰਘਦਾ, ਹਰੇਕ ਇਹਦੇ ਨਾਲ ਆ ਕੇ ਕੇਰਾਂ ਦਾ ਫੋਟੋ ਕਰਾਉਂਦਾ ਹੀ ਆ। ਤੇ ਬੰਦੇ ਬਾਈ ਬੜੇ ਘੈਂਟ ਨੇ ਇਹਨਾਂ ਦੇ, ਜਾ ਕੇ ਤੁਸੀਂ ਪੇਜ ਤੇ ਚੈੱਕ ਕਰ ਸਕਦੇ ਹੋ, ਧਰਤੀ ਤੱਕ ਵਾਲੇ।
ਇੱਕ ਗੱਲ ਤਾਂ ਹੈ, ਪੈਸਾ ਜ਼ਰੂਰ ਲੱਗਦਾ, ਪਰ ਇਹ ਫੋਨ ਆਪਾਂ ਚੇਂਜ ਕੀਤਾ ਨਾ ਵੀ ਵੀਡੀਓ ਦੀ ਕੁਆਲਿਟੀ ਪੂਰੀ ਬੰਬ ਆਵੇ। 15 ਪ੍ਰੋ ਮੈਕਸ, ਪਹਿਲਾਂ ਆਪਣੇ ਕੋਲ 12 ਸੀ ਤੇ ਉਹਦਾ ਰੇ ਦਾ ਬਾਬੇ ਜ਼ਮੀਨ ਅਸਮਾਨ ਦਾ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਜੇ ਪੈਸਾ ਤਾਂ ਕੁਆਲਿਟੀ ਵੀ ਆ ਬਾਬੇ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ। ਠੀਕ ਆ ਜੀ, ਸਾਰੇ ਟਰੈਕਟਰ ਟਰੈਕਟਰ, ਟਰਾਲੀਆਂ ਹੀ ਟਰਾਲੀਆਂ। ਲਓ ਜੀ, ਹੁਣ ਆਪਾਂ ਉਰੇ ਤੁਹਾਨੂੰ ਲੈ ਕੇ ਚੱਲਦੇ ਆਂ ਤੇ ਚੰਡੋਲ ਚੰਡੂਲ ਸਾਰਾ ਕੁਝ ਆ ਲਾਇਆ ਵਿਆ ਤੇ ਦਿਖਾਉਣੇ ਆ।
ਓਏ ਆ ਜਾ, ਇਹਦੇ ਸ਼ਾਰਟ ਸ਼ੂਟ ਦੇ ਨਹੀਂ ਮਿਲਦੇ, ਉਦਾਂ ਸ਼ਾਰਟ ਲੱਗਦਾ।
ਇਹ ਜੇ ਜਵਾਕ ਚੜ੍ਹ ਚੜ੍ਹ ਕੇ ਉੱਪਰ ਆ, ਦੇਖੋ। ਲਓ ਜੀ, ਕਰੋ ਦਰਸ਼ਨ ਆਪਣੇ ਗੁਰਦੁਆਰਾ ਸਾਹਿਬ ਦੇ, ਅਨੰਦਪੁਰ ਸਾਹਿਬ। ਦੇਖੋ ਲਾਈਟਿੰਗ ਕਿੰਨੀ ਵਧੀਆ ਹੋਈ ਪਈ ਆ, ਠੀਕ ਹੈ, ਡੈਕੋਰੇਟ। ਬਾਕੀ ਆਪਾਂ ਸ਼ਾਮ ਨੂੰ, ਰਾਤ ਨੂੰ ਮੱਥਾ ਟੇਕਾਂਗੇ।
ਟਰਾਲੀ
ਦੇਖੋ ਇਕੱਠ, ਬਹੁਤ ਜ਼ਿਆਦਾ ਇਕੱਠ ਆ ਸਾਰੇ ਪਾਸੇ, ਦੁਨੀਆ ਹੀ ਦੁਨੀਆ ਇੱਕਣ ਆ, ਬਹੁਤ ਜ਼ਿਆਦਾ ਇਕੱਠ ਆ। ਬੱਲੇ ਬੱਲੇ ਬੱਲੇ, ਬਹੁਤ ਉੱਪਰ ਜਾਂਦੀ ਹੈ। ਚੀਕਾਂ ਪਵਾਈਆਂ ਹੋਈਆਂ ਨੇ, ਚੀਕਾਂ। ਉਹ ਹਲੇ ਬੰਦ ਆ, ਚੇਂਜ ਹੋ ਰਹੇ ਨੇ, ਉਹ ਤੋਂ ਬਾਅਦ ਚੱਲੂਗਾ। ਆਉਂਦੀ ਆ ਆਹ ਚੋਬਰ, ਚੱਲ ਚਲੀਏ। ਮਾਝੇ ਵਾਲੇ, ਮਾਝੇ ਵਾਲੇ ਭੈੜੇ ਬੱਲੀਏ। ਇਹ ਤਾਂ ਸਿੰਪਲ ਆ, ਉਹ ਅੱਗੇ ਆਉਣਗੀਆਂ। ਲੱਤਾਂ ਦੁਖਣ ਲੱਗ ਗਈਆਂ, ਪਰ ਟਰਾਲੀਆਂ ਨਹੀਂ ਲੱਭ ਰਹੀਆਂ ਹੈ। ਆਹ ਦੇਖੋ, ਉਰੇ ਵੀ ਨੇ ਏਸੀ। ਕੀ ਬਾਤ ਆ ਯਾਰ। ਓਏ ਵਾਹ, ਕੀ ਬਾਤ ਆ। ਮਾਝੇ ਦੇ ਮਝੈਲ ਆ, ਉਹਦੇ ਗਾਹਾਂ ਵੀ ਨੇ। ਐ ਸਹੀ ਹੋ ਆ ਗਏ ਆਪਾਂ, ਧੱਕੇ ਖਾਂਦੇ ਖੁੰਦੇ ਕਿ ਨਹੀਂ? ਵਧੀਆ ਰੁਪਈਏ ਲਾਏ ਹੋਏ ਨੇ, ਐਨ ਸ਼ਿੰਗਾਰ ਕੇ ਟਰੈਕਟਰ ਐ। ਹਾਲੈਂਡ, ਹਾਲੈਂਡ, ਹਾਲੈਂਡ ਆ, ਹਾਲੈਂਡ, ਹਾਲੈਂਡ।
ਸੋਨਾਲੀਕਾ, ਹਾਲੈਂਡ, ਸਵਰਾਜ 855, ਤਿੰਨ ਟਰੈਕਟਰ ਜ਼ਿਆਦੇ ਨੇ। ਸਭ ਤੋਂ ਵੱਧ ਹਾਲੈਂਡ ਆ ਟੌਪ ਲਿਸਟ ਤੇ। ਅਰਜਨ ਵੀ ਬਥੇਰਾ ਨਾ। ਹਰੇਕ ਦੇ ਰੇਡੀਅਲ ਟਾਇਰ, ਮੂਹਰਲੇ ਜਹਾਜ਼ੀ ਟਾਇਰ, ਬੰਪਰ ਲੰਬਾ। ਬਸ ਇਹ ਤਾਂ ਇਹ ਮਾਝੇ ਵਾਲੇ ਟਰੈਕਟਰ ਲੰਦੀ ਸਰ ਕਰਦੇ ਨੇ ਕੰਮ ਇਹ ਰੇਡੀਅਲ ਟਾਇਰ। ਚੱਲ ਚੱਲੀ ਚੱਲ, ਦੇਖ ਲਾ। ਹਰੇ ਪਰਨੇ ਵਾਲਾ ਐਨਕਾਂ ਵਾਲਾ, ਰਾਤ ਨੂੰ ਵੀ ਐਨਕਾਂ ਲਾਈਆਂ ਪਈਆਂ ਨੇ ਇਹਦੀਆਂ। ਕਰਦੇ ਕਿਹੜਾ ਸਟਾਰਟ। ਇੱਥੇ ਕੈਨੇਡਾ ਹਾਲੇ ਫਲਾਈਟ ਚੜੀ, ਹਾਲੇ ਪਹੁੰਚੀ ਨਹੀਂ ਕੈਨੇਡਾ, ਟਾਈਮ ਲੱਗੂ ਪਹੁੰਚਣ ਨੂੰ। ਇਹ ਆ ਜੀ ਫੇਮਸ ਪੱਪੂ ਘੋਟੇ ਵਾਲਾ ਪਟਿਆਲਾ। ਟਰਾਲੀਆਂ ਕਿੰਨੀਆਂ ਘੈਂਟ ਨੇ ਬਾਬੇ। ਵਾਹ, ਸਵਰਾਜ ਹਾਂ, ਕੀ ਬਾਤ, ਚੰਗੇ ਰੁਪਏ ਲਾਏ ਹੋਏ ਨੇ ਬਾਈ। ਉਹੀ ਆ ਸਟੀਲ ਹੈ, ਸਟੀਲ ਚਾੜੀ ਪਈ ਆ, ਕਰੋਮ ਹੈ ਕਰੋਮ। ਹਾਂ, ਕਿੰਨਾ 2004 ਮਾਡਲ? ਹਾਂ, ਅੱਛਾ, ਰੀਸਟੋਰ ਕਰਿਆ ਪਿਆ। ਇਹ ਇੱਕ ਉਹਨੇ ਵੀ ਕਰਿਆ ਹੋਇਆ ਯਾਰ, ਇਹ ਇੱਕ ਮਿਸਤਰੀ ਆ, ਉਹਨੇ ਕਰਿਆ ਹੋਇਆ ਤਿਆਰ ਇਹ। ਮੈਂ ਇਹਦੀ ਵੀ ਦੇਖੀ ਆ ਵੀਡੀਓ ਇਹ। ਹਾਂ ਜੀ, ਬਰਗਾੜੀ GND ਪਰ ਬਰਗਾੜੀ, ਪਤਾ ਨਹੀਂ ਕੀ ਏਦਾਂ ਨਾਮ ਆ। ਇਹ 65 ਪਾਵਰ ਆ, 4 ਸਿਲੰਡਰ ਇੰਜਨ ਆ ਇਹ 'ਚ ਸ਼ਾਇਦ, ਜਿੱਥੇ ਤੱਕ ਮੈਨੂੰ ਲੱਗ ਰਿਹਾ। ਦੇਖੀਏ, ਖੜ ਜਾ। ਨਾ, ਇਹ ਤਿੰਨ ਸਿਲੰਡਰ ਆ। ਕਿਆ ਸਿਰਾ ਕਰਿਆ ਪਿਆ, ਕਿਆ ਬਾਤ ਆ। ਹੋ ਇਹਦਾ ਕੋਠੀ ਦਾ ਡਰਾਇੰਗ ਰੂਮ ਨਹੀਂ ਹੁੰਦਾ ਇੰਨਾ ਵਧੀਆ ਤਾਂ, ਜਿੰਨਾ ਬਾਈ ਨੇ ਟਰਾਲੀ ਵਧੀਆ ਬਣਾਈ ਵੀ ਆ। ਆਹ ਆਲੇ ਦੁਆਲੇ ਵੀ ਲਾਈਟਾਂ। ਚੱਲ ਇਹੀ ਆ ਯਾਰ, ਇੱਥੇ ਹੀ ਹੁਣ ਉਹ ਤੇਰੀ ਉਹ ਟਰਾਲੀ ਵੀ ਤੇਰੀ ਫੇਵਰਟ ਟਰਾਲੀ। ਇਹ ਤਾਂ ਪੱਪੇ ਤਰਨ ਤਾਰਨ ਵਾਲੇ ਇਹੀ ਨੇ। ਇੱਕ ਆਹ ਟਰਾਲੀ, ਇੱਕ ਉਹ ਟਰਾਲੀ ਆ, ਆਹ ਦੋਹੇ ਟਰਾਲੀਆਂ ਨੇ। ਆਹ 56 ਵੀ ਖੜਾ ਇਹਨਾਂ ਦਾ ਉਰੇ ਲਾਇਆ ਹੋਇਆ ਸੀ। ਹਾਂ, CRDI ਆਹੀ ਦੀ 56 ਵੀ CRDI ਚ ਖੜਾ। ਕੀ ਬਾਤ ਆ।
ਐਨ ਸਾਰੀ ਸੁਵਿਧਾ ਏ, ਚਾਰਜਿੰਗ, AC, LCD screen, ਪੱਗ ਪੁੱਗ ਬੰਨ੍ਹਣ ਨੂੰ ਸ਼ੀਸ਼ਾ। ਕਿਆ ਬਾਤ ਆ ਯਾਰ। ਚਲੀਏ ਹੁਣ ਤਾਂ ਤੇਰੀ ਰੀਝ ਪੂਰੀ ਹੋ ਗਈ, ਦੇਖ ਲਈ ਤਾਂ ਟਰਾਲੀ।
ਦੇਖ ਲਈ, ਦੇਖ ਲਈ।
ਹਾਂ ਦੇਖ ਬਾਬੇ ਓਏ, ਕੁਆਲਿਟੀ ਦੇਖ ਤੂੰ।
ਹਾਂ, ਟਾਇਰ ਦੇਖ, ਟਾਇਰ ਇੱਧਰ।
ਵਾਹ ਵਾਹ, ਕਿਆ ਬਾਤ ਆ। ਇਹ ਵੀਰੇ ਸ਼ੌਂਕ ਦਾ ਕੋਈ ਮੁੱਲ ਨਹੀਂ, ਕਿ ਨਹੀਂ? ਜਿਹੜੇ ਬੰਦੇ ਨੂੰ ਸ਼ੌਂਕ ਆ, ਉਹ ਰੁਪਈਆ ਨਹੀਂ ਦੇਖਦਾ ਫਿਰ। ਉਹ ਮੋਟੇ ਰੁਪਈਏ ਲਾਏ ਹੋਏ ਨੇ, ਜਿੰਨੇ ਦਾ ਟਰੈਕਟਰ ਆ ਓਨੇ ਉੱਪਰ ਲਾਏ ਪਏ ਨੇ। ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 2 ਲੱਖ ਦਾ ਤਾਂ ਡੈਕ ਹੀ ਲੱਗਿਆ ਪਿਆ ਹੋਣਾ ਆਰਾਮ ਨਾਲ, 2-2.5 ਲੱਖ ਦਾ। ਠੀਕ ਆ, ਫਿਰ ਟਾਇਰ ਦੇਖ ਲਾ, ਬੰਦੇ ਨੇ ਸਿਰਾ ਕਰਿਆ ਪਿਆ। ਚੱਲ ਉਧਰ ਤਾਂ ਇਹ ਟਰੈਕਟਰ ਹੈ ਨਹੀਂ ਇੰਨੇ, ਉਰੇ ਖੜੇ ਨੇ ਇਹ ਹੈਂ। ਟਾਇਰ ਹੁਣ ਆਹ ਬਹੁਤ ਚੱਲ ਪਏ, ਬਹੁਤ ਮੁੰਡੇ ਪਾਉਣ ਲੱਗੇ ਆ ਟਾਇਰ। ਪਹਿਲਾਂ ਦੂਏ ਪਿਛਲੀ ਗੁੱਡੀ ਵਾਲੇ ਦੀ, ਉਹ ਹੁਣ ਉਹ ਨਹੀਂ ਪਾਉਂਦਾ ਕੋਈ।
ਹੁਣ ਆਹ ਚੱਲਦੇ ਨੇ।